ਕਿਰਤੀ ਕਿਸਾਨ ਯੂਨੀਅਨ ਨੇ ਇੱਕ ਪ੍ਰਾਈਵੇਟ ਰੈਸਟੋਰੈਂਟ ਜਿਸ ਵਿੱਚ ਐਲਾਨ ਕੀਤਾ ਗਿਆ ਕਿ ਕਿਸਾਨ, ਮਜ਼ਦੂਰ ਅਤੇ ਕਮਿਸ਼ਨ ਏਜੰਟ ਰੁਕੇ ਹੋਏ ਝੋਨੇ ਦੇ ਪੈਸੇ ਲੈਣ ਲਈ ਸੰਘਰਸ਼ ਕਰਨਗੇ।
ਮੇਰਾ ਨਾਮ ਰਕੇਸ਼ ਕੁਮਾਰ ਹੈ। ਮੈਂ ਬਤੌਰ ਐਸਏ ਕੰਮ ਕਰ ਰਿਹਾ ਗੁਰਦਾਸਪੁਰ। ਜਿਹੜੀ ਕਿਸਾਨਾਂ ਦੀ ਪੇਮੈਂਟ ਦਾ ਮਸਲਾ ਹੈਗਾ ਆ, ਦੋ ਆੜ੍ਹਤੀ ਹੈਗੇ, ਉਹਨਾਂ ਦੇ ਵੱਖ-ਵੱਖ ਕਿਸਾਨ ਹੈਗੇ ਆ ਤੇ ਜਿਹੜਾ 21-22 'ਚ ਜਿਹੜੀ ਐਮਬੈਜ਼ਲਮੈਂਟ ਹੋਈ ਆ ਗੋਲਡਨ ਓਵਰਸੀਜ਼ ਤੇ, ਉਹਦੇ ਸਬੰਧ 'ਚ ਇਹਨਾਂ ਦੇ ਨਾਮਜ਼ਦ ਹੈਗੇ ਸੀ, ਪਹਿਲੇ FIR 'ਚ ਹੈਗੇ ਸੀ ਇਹਦੇ ਨਾਂ। ਤੇ ਬਾਕੀ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਕੇਸ ਬਣਾ ਕੇ ਜਿਹੜਾ ਦੋਵਾਂ ਆੜ੍ਹਤੀਆਂ ਦੇ ਵੱਖ-ਵੱਖ ਕਿਸਾਨਾਂ ਦਾ ਜਿਹੜਾ ਹੈੱਡ ਆਫਿਸ ਭੇਜਿਆ ਹੋਇਆ। ਹੈੱਡ ਆਫਿਸ ਤੋਂ ਹਾਲੇ ਮਨਜ਼ੂਰੀ ਨਹੀਂ ਆਈ। ਮਨਜ਼ੂਰੀ ਆਉਣ 'ਤੇ ਜਿਹੜਾ ਕਿ ਅਗਲੀ ਕਾਰਵਾਈ ਇਹਦੀ ਪੇਮੈਂਟ ਸੰਬੰਧੀ ਕੀਤੀ ਜਾਏਗੀ।
ਕਿੰਨੇ ਕਿਸਾਨ ਨੇ, ਕਿੰਨੀ ਪੇਮੈਂਟ ਹੋ ਸਕਦੀ ਹੈ?
ਕਿਸਾਨਾਂ ਦੀ ਪੇਮੈਂਟ 62-63 ਲੱਖ ਰੁਪਏ ਦੇ ਕਰੀਬ ਹੈਗੀ ਆ। ਇਹ ਦੋ ਆੜ੍ਹਤੀਆਂ ਦੇ ਅਲੱਗ-ਅਲੱਗ ਕਿਸਾਨ ਹੈਗੇ ਆ ਟੋਟਲ, ਮਤਲਬ ਹੁਣ ਇਹਨਾਂ ਦੇ ਪਤਾ ਨਹੀਂ ਹੈਗਾ, ਮਤਲਬ 30-35 ਦੇ ਕਰੀਬ ਕਿਸਾਨ ਹੋਣੇ ਇੱਥੇ ਦੋ ਆੜ੍ਹਤੀਆਂ ਦੇ।
ਕਿਸਾਨਾਂ ਦਾ ਕਹਿਣਾ ਵੀ ਜਿਹੜੇ ਆੜ੍ਹਤੀ ਜਿਹੜੇ ਪਹਿਲਾਂ ਹੈਗੇ ਸੀ, ਜਿਹਨਾਂ ਦੀ ਪੇਮੈਂਟ ਰੁਕੀ ਕਿਸਾਨਾਂ ਦੀ, ਉਹ ਆੜ੍ਹਤੀ ਵੀ ਜਿਹੜੇ ਨੇ ਹੁਣ ਕੇਸ ਚੋਂ ਬਾਹਰ ਨਿਕਲ ਚੁੱਕੇ, ਫਿਰ ਵੀ ਪੇਮੈਂਟ ਨਹੀਂ ਕੀਤੀ ਜਾ ਰਹੀ।
ਇਹਦਾ ਕੇਸ ਬਣਾ ਕੇ ਚੰਡੀਗੜ੍ਹ ਭੇਜਿਆ ਹੋਇਆ ਮੁੱਖ ਦਫ਼ਤਰ। ਬਾਕੀ ਉੱਥੋਂ ਪ੍ਰਵਾਨਗੀ ਆਉਣ 'ਤੇ ਅੱਗੇ ਜਿਹੜੀ ਪੇਮੈਂਟ ਸੰਬੰਧੀ ਜਿਹੜੀ ਕਾਰਵਾਈ ਇਹਦੀ ਜ਼ਿਲ੍ਹਾ ਦਫ਼ਤਰ ਵੱਲੋਂ ਕੀਤੀ ਜਾਏਗੀ।
ਕੀ ਲੱਗਦਾ ਕਿੰਨੇ ਸਮੇਂ ਤੱਕ ਹੋ ਸਕਦਾ ਸਾਰਾ ਪ੍ਰੋਸੈਸ?
ਇਹਦਾ ਸਰ ਪ੍ਰਵਾਨਗੀ ਆਉਣ 'ਤੇ ਹੀ ਹੈ, ਉਸ ਤੋਂ ਬਾਅਦ ਹੀ ਹੈ ਆਪਣੇ।
ਕਿ ਕਲਾਨੌਰ ਬਲਾਕ ਦੀਆਂ ਦੋ ਮੰਡੀਆਂ ਨੇ, ਬੁੱਚੇ ਨੰਗਲ ਔਰ ਬੰਗੋਵਾਣੀ। ਦੋਨਾਂ ਮੰਡੀਆਂ ਦੇ 37 ਕਿਸਾਨਾਂ ਦੀ ਪੇਮੈਂਟ ਜਿਹੜੀ ਹੈ ਘੱਟੋ ਘੱਟ ਲਗਭਗ ਜਿਹੜੀ ਹੈ 62 ਲੱਖ ਰੁਪਈਆ, 21-22 ਦਾ ਜਿਹੜਾ 2021-22 ਦਾ ਸੀਜ਼ਨ ਹੈ ਝੋਨੇ ਦਾ, ਉਹਦਾ ਪੈਸਾ ਫਸਿਆ ਪਿਆ। ਅਜੇ ਤੱਕ ਸਾਨੂੰ ਪੈਸੇ ਨਹੀਂ ਮਿਲ ਰਹੇ। ਪਨਸਪ ਆਪਣੇ ਮੰਡੀਆਂ ਦੇ ਵਿੱਚ ਕਿਸਾਨਾਂ ਨੇ ਜਿਣਸ ਸੁੱਟੀ ਹੈ, ਪਨਸਪ ਵਿਭਾਗ ਨੇ ਖਰੀਦ ਕੀਤੀ ਹੈ ਔਰ ਖਰੀਦ ਕਰਕੇ ਬੁੱਚੇ ਨੰਗਲ ਵਿੱਚ ਇੱਕ ਸੈਲਰ ਵਾ, ਉਹਦੇ ਵਿੱਚ ਉਹਨਾਂ ਨੇ ਮਾਲ ਭੇਜਿਆ ਆਪਣਾ। ਬਹਾਨਾ ਇਹ ਬਣਾਇਆ ਜਾ ਰਿਹਾ ਕਿ ਸੈਲਰ ਮਾਲਕ ਨੇ ਆਪਣੇ ਜਿਹੜਾ ਜ਼ਿਲ੍ਹੇ ਦਾ ਪਨਸਪ ਦਾ ਮਹਿਕਮਾ ਵਾ ਡੀਐਮ, ਇਹ ਆਪਣੀ ਟੀਮ ਲੈ ਕੇ ਸੈਲਰ 'ਚ ਗਏ ਨੇ, ਉੱਥੇ ਇਹਨਾਂ ਨਿਰੀਖਣ ਕੀਤਾ ਵਾ ਤੇ ਉੱਥੇ ਪਾਇਆ ਇਹ ਗਿਆ ਵਾ ਕਿ 2,06,000 ਬੋਰੀ ਜਿਹੜੀ ਹੈ ਉਸ ਸੈਲਰ 'ਚ ਆਈ ਹੈ ਔਰ ਮੌਕੇ ਤੇ ਜਿਹੜੀ 1,10,000 ਜਿਹੜੀ ਗਿਣੀ ਜਾਂਦੀ ਹੈ, 96,000 ਬੋਰੀ ਦਾ ਘਪਲਾ ਨਜ਼ਰ ਜਿਹੜਾ ਨਾ ਹੁਣ ਆਪਣੇ ਪਨਸਪ ਦਾ ਡੀਐਮ ਕਹਿੰਦਾ ਵੀ ਹੋਇਆ। ਉਹ ਘਪਲੇ ਦੇ ਵਿੱਚ ਜਿਹੜਾ ਉਹਨਾਂ ਨੇ ਨਾਮਜ਼ਦ ਕੀਤੇ ਸੀ ਬੰਗਵਾਣੀ ਤੋਂ ਜਿਹੜਾ ਆਪਣੇ ਹਰਪ੍ਰੀਤ ਸਿੰਘ ਆੜ੍ਹਤੀ ਆ ਔਰ ਹਰਪਿੰਦਰ ਸਿੰਘ ਜਿਹੜਾ ਬੁੱਚੇ ਨੰਗਲ ਤੋਂ ਆੜ੍ਹਤ ਵਾਲੇ ਆ, ਉਹਨਾਂ ਨੂੰ ਨਾਮਜ਼ਦ ਕੀਤਾ, ਨਾਲ ਇੰਸਪੈਕਟਰ ਦੋ ਕੀਤੇ, ਆਪਣੇ ਟਰਾਂਸਪੋਰਟਰ ਕੀਤੇ, ਪੱਲੇਦਾਰ ਕੀਤੇ। ਔਰ ਉਹਨਾਂ ਤੋਂ ਬਾਅਦ ਜਿਹੜਾ ਨਾ ਦੋ ਆੜ੍ਹਤੀਏ ਸੀਗੇ ਜਿਹੜੇ ਹਰਪਿੰਦਰ ਸਿੰਘ ਔਰ ਹਰਪ੍ਰੀਤ ਸਿੰਘ ਬੁੱਚੇ ਨੰਗਲ ਵਾਲੇ, ਆਪਣੇ ਬੰਗਵਾਣੀ ਵਾਲੇ, ਉਹਨਾਂ ਨੇ ਪੁਲਿਸ ਨੂੰ ਕਿਹਾ ਵੀ ਸਾਡੇ ਤੇ ਪਰਚਾ ਜਿਹੜਾ ਗਲਤ ਦਰਜ ਹੋਇਆ, ਇਨਕੁਆਇਰੀ ਪਾ ਕੇ ਇਹ ਲੋਕ ਬਰੀ ਹੋ ਗਏ ਨੇ ਔਰ ਉਹਨਾਂ ਨੂੰ ਪਰਚੇ ਚੋਂ ਡਿਸਚਾਰਜ ਕੀਤਾ, ਚਲਾਨ ਦੇ ਵਿੱਚ ਵੀ ਇਹਨਾਂ ਦਾ ਨਾਮ ਨਹੀਂ ਹੈ।
ਔਰ ਉਸ ਤੋਂ ਬਾਅਦ ਵੀ ਜਿਹੜੀ ਪੇਮੈਂਟ ਇਹਨਾਂ ਨੂੰ ਨਹੀਂ ਕੀਤੀ ਜਾ ਰਹੀ, ਹੁਣ 24 ਚੜ੍ਹ ਗਿਆ ਵਾ। ਸਾਡਾ ਸਵਾਲ ਇਹ ਅੱਜ ਤੁਹਾਡੇ ਸਾਹਮਣੇ ਜਿਹੜਾ ਅਸੀਂ ਜ਼ੋਰਦਾਰ ਢੰਗ ਨਾਲ ਪੇਸ਼ ਕਰਨਾ ਚਾਹੁੰਦੇ ਹਾਂ ਕਿ 21-22 ਦੇ ਸੀਜ਼ਨ ਦੇ ਵਿੱਚ 37 ਕਿਸਾਨਾਂ ਦੀ ਦੋਵਾਂ ਮੰਡੀਆਂ ਦੇ ਵਿੱਚ ਪੇਮੈਂਟ ਕਿਉਂ ਰੁਕੀ ਪਈ ਹੈ? ਜੇ ਦੋਸ਼ੀ ਨੇ ਉਹ ਸ਼ੈਲਰ ਮਾਲਕ ਹੋ ਸਕਦਾ, ਪਨਸਪ ਦੇ ਅਧਿਕਾਰੀ ਹੋ ਸਕਦੇ ਨੇ, ਤੇ ਜੇ ਨਾਮਜ਼ਦ ਕੀਤੇ ਹੀ ਆੜ੍ਹਤੀਏ ਤੇ ਉਹ ਤੇ ਪਰਚੇ ਦੇ ਵਿੱਚ ਬਰੀ ਹੋ ਗਏ ਨੇ, ਉਹਨਾਂ ਦੀ ਪੇਮੈਂਟ ਕਿਉਂ ਰੋਕੀ ਗਈ ਹੈ? ਤੇ ਖਾਸ ਕਰਕੇ ਕਿਸਾਨ ਔਰ ਲੇਬਰ ਜਿਨ੍ਹਾਂ ਨੇ ਹੱਕ ਹਲਾਲ ਦੀ ਕਮਾਈ ਕਰਕੇ ਆਪਣੀ ਜਿਣਸ ਸੁੱਟੀ ਹੈ ਔਰ ਮਜ਼ਦੂਰਾਂ ਨੇ ਭਰੀ ਹੈ, ਲੱਦੀ ਹੈ, ਲੋਡ ਕੀਤੀ ਹੈ, ਉਹਨਾਂ ਦਾ ਮਿਹਨਤਾਨਾ ਕਿਉਂ ਰੋਕਿਆ ਗਿਆ? ਇਹ ਸਾਡਾ ਮੁੱਦਾ ਵਾ। ਔਰ ਇਸ ਮੁੱਦੇ ਨੂੰ ਆਪਾਂ ਲੈ ਕੇ ਚੰਡੀਗੜ੍ਹ ਐਮਡੀ ਪਨਸਪ ਤੱਕ ਵੀ ਗਏ ਹਾਂ ਔਰ ਐਮਡੀ ਪਨਸਪ ਨੂੰ ਜਿਹੜੀ ਹੈ ਡਾਇਰੈਕਟਰ ਜਿਹੜਾ ਖੁਰਾਕ ਵਿਭਾਗ ਵਾਲਾ, ਉਹਨਾਂ ਨੇ ਵੀ ਲੈਟਰ ਕੱਢ ਕੇ ਜਿਹੜਾ ਲਿਖਿਆ ਵਾ ਵੀ ਇਹਨਾਂ ਦੀ ਪੇਮੈਂਟ ਕੀਤੀ ਜਾਏ। ਪਰ ਮੈਡਮ ਪਨਸਪ ਜਿਹੜੀ ਹੈ ਐਮਡੀ ਹੈ, ਉਹਨਾਂ ਨੇ ਕਿਹਾ ਵੀ ਕਟਾਰੂ ਚੱਕ ਜਿਹੜਾ ਖੁਰਾਕ ਮੰਤਰੀ ਹੈ ਸਾਡਾ, ਉਹ ਫਾਈਲ ਤੇ ਸਾਈਨ ਕਰਨਗੇ ਤੇ ਫਿਰ ਪੇਮੈਂਟ ਮਿਲਣੀ ਹੈ। ਅਸੀਂ ਮੰਤਰੀ ਕਟਾਰੂ ਚੱਕ ਨੂੰ ਵੀ ਕੈਬਨਿਟ ਮੰਤਰੀ ਜਿਹੜਾ ਮਿਲ ਚੁੱਕਿਆ ਡੈਪੂਟੇਸ਼ਨ ਕਿਰਤੀ ਕਿਸਾਨ ਯੂਨੀਅਨ ਵੱਲੋਂ, ਔਰ ਉਹਨੇ ਕਿਹਾ ਹੈ ਵੀ ਮੈਂ ਫੌਰੀ ਪੜਤਾਲ ਕਰਕੇ ਜਿਹੜਾ ਦੱਸਾਂਗੇ। ਪਰ ਕੱਲ੍ਹ ਰਾਤ ਸਾਡੀ ਉਹਨਾਂ ਨਾਲ ਜਦੋਂ ਗੱਲ ਹੁੰਦੀ ਹੈ, ਉਹ ਕਹਿੰਦੇ ਨੇ ਮਾਮਲਾ ਸ਼ੱਕੀ ਹੈ ਅਜੇ ਤੇ ਨਹੀਂ ਪੇਮੈਂਟ ਹੋ ਸਕਦੀ। ਸਾਡਾ ਜਵਾਬ ਸੀਗਾ ਉਹਨਾਂ ਨੂੰ ਵੀ ਕਿਸਾਨਾਂ ਦਾ ਕੀ ਕਸੂਰ ਹੈ? ਗਬਨ ਕੀਤਾ ਹੈਗਾ ਸ਼ੈਲਰ ਵਾਲੇ ਨੇ ਜਾਂ ਕੀਤਾ ਆੜ੍ਹਤੀਆਂ ਨੇ, ਕਿਸਾਨਾਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ, ਉਹਨਾਂ ਦੀ ਪੇਮੈਂਟ ਕਰਨੀ ਚਾਹੀਦੀ ਹੈ। ਇਸ ਤੋਂ ਬਾਅਦ ਉਹਨਾਂ ਨੇ ਫੋਨ ਕੱਟ ਦਿੱਤਾ।
ਹੁਣ ਇਸ ਮਾਮਲੇ ਦੇ ਵਿੱਚ ਕਿੰਨੇ ਬੰਦੇ ਦਰਜ ਨੇ, ਕਿੰਨਿਆਂ ਦੇ ਮਾਮਲਾ ਦਰਜ
ਇਸ ਮਾਮਲੇ ਦੇ ਵਿੱਚ 9 ਬੰਦੇ ਜਿਹੜੇ ਨਾ ਦਰਜ ਸੀਗੇ, 4 ਬੰਦੇ ਪਰਚੇ ਵਿੱਚੋਂ ਬਾਹਰ ਨਿਕਲ ਗਏ ਨੇ, 5 ਬੰਦੇ ਜਿਹੜੇ ਨੇ ਉਹ ਇਸ ਵੇਲੇ ਨਾਮਜ਼ਦ ਨੇ ਚਲਾਨ ਦੇ ਵਿੱਚ।
ਇਸ ਵਕਤ ਕਿੰਨੇ? ਉਹ ਕਿਹੜੇ ਕਿਹੜੇ ਪੰਜ ਬੰਦੇ ਨੇ ਜੀ?
ਉਹ ਸਾਡੇ ਕੋਲ ਲਿਸਟ ਹੈਗਾ, ਤੁਹਾਨੂੰ ਪਿੱਛੇ ਦੇ ਦਿੰਦੇ ਹਾਂ ਉੱਧਰ।
ਵੀ ਉਹ ਕਿਹੜੇ ਨੇ ਜੀ ਵਿੱਚ?
ਹਾਂਜੀ, ਜਿਹੜੇ ਨਾਮਜ਼ਦ ਨੇ, ਇੱਕ ਉਹਨਾਂ ਵਿੱਚੋਂ ਸ਼ੈਲਰ ਮਾਲਕ ਹੈ, ਇੱਕ ਉਹਨਾਂ ਵਿੱਚੋਂ ਇੱਕ ਸ਼ੈਲਰ ਮਾਲਕ ਹੈ, ਇੱਕ ਇੰਸਪੈਕਟਰ ਹੈ ਪਨਸਪ ਦਾ, ਬਾਕੀ ਪੱਲੇਦਾਰ ਨੇ ਜਾਂ ਕੁਛ ਹੋਰ ਨੇ ਉਹਦਾ, ਜਿਹਨਾਂ ਬਾਰੇ ਸਾਨੂੰ ਨਹੀਂ ਜਾਣਕਾਰੀ ਵੀ ਉਹ ਕਿੱਥੋਂ ਦੇ ਨੇ, ਕਿੱਥੋਂ ਦੂਸਰੇ ਜ਼ਿਲ੍ਹਿਆਂ ਨਾਲ ਸੰਬੰਧਿਤ।
ਹਾਂਜੀ। ਜੇ ਨਹੀਂ ਪੇਮੈਂਟ ਹੁੰਦੀ ਤਾਂ ਫਿਰ ਅਗਲਾ ਕੀ ਕਦਮ ਹੋਵੇਗਾ ਜੀ?
ਅਸੀਂ ਫੈਸਲਾ ਕੀਤਾ ਵਾ ਇਹ ਕਿਸਾਨਾਂ ਨਾਲ ਬੇਇਨਸਾਫੀ ਆ, ਮਜ਼ਦੂਰਾਂ ਨਾਲ ਬੇਇਨਸਾਫੀ ਆ, ਅਤੇ ਜਦੋਂ ਪਰਚੇ 'ਚੋਂ ਆੜ੍ਹਤੀਏ ਵੀ ਬਾਹਰ ਹੋ ਗਏ ਨੇ ਅਤੇ ਉਹਨਾਂ ਨਾਲ ਵੀ ਧੱਕਾ ਵਾ। ਅਸੀਂ 8 ਤਰੀਕ ਨੂੰ ਜਿਹੜਾ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਅਸੀਂ ਡੀਸੀ ਦਫ਼ਤਰ ਜਿਹੜਾ ਧਰਨਾ ਦੇ ਰਹੇ ਹਾਂ ਔਰ ਅਸੀਂ ਪਹਿਲਾਂ ਕੋਸ਼ਿਸ਼ ਕਰਾਂਗੇ ਵੀ ਡਿਪਟੀ ਕਮਿਸ਼ਨਰ ਸਾਹਿਬ ਜਿਹੜਾ ਨਾ ਉਹ ਸਾਨੂੰ ਪੈਸੇ ਦਿਵਾਉਣ। ਜੇ ਸਾਨੂੰ ਤਸੱਲੀ ਬਖਸ਼ ਜਵਾਬ ਨਹੀਂ ਮਿਲਦਾ ਤਾਂ ਫਿਰ ਅਸੀਂ 8 ਤਰੀਕ ਨੂੰ ਐਲਾਨ ਕਰਾਂਗੇ ਕਿ ਕੈਬਨਿਟ ਮੰਤਰੀ ਜਿਹੜਾ ਵੱਖ-ਵੱਖ ਬਹਾਨਿਆਂ ਥੱਲੇ ਇਸ ਗੱਲ ਨੂੰ ਲਮਕਾ ਰਿਹਾ ਕਿ ਕਿਸਾਨਾਂ ਦੇ ਪੈਸੇ ਨਾ ਮਿਲਣ ਜਾਂ ਇਹਨੂੰ ਲੇਟ ਕੀਤਾ ਜਾਵੇ, ਅਸੀਂ ਉਹਦੇ ਘਰ ਮੂਹਰੇ ਜਿਹੜਾ ਨਾ ਉਹ ਧਰਨਾ ਦੇਵਾਂਗੇ। ਕਿੱਦਣ ਦੇਵਾਂਗੇ ਆਪਾਂ 8 ਨੂੰ ਅਨਾਉਂਸ ਕਰਾਂਗੇ।
ਸੁਲਤਾਨੀ ਜੀ, ਜਿਹੜਾ ਤੁਹਾਡਾ ਕਹਿਣਾ ਕਿ ਦੋ ਵਾਰੀ ਇਨਕੁਆਇਰੀ ਹੋ ਚੁੱਕੀ ਹੈ ਤੇ ਮੰਤਰੀ ਦਾ ਫਿਰ ਇਹ ਕਹਿਣਾ ਕਿ ਮਾਮਲਾ ਹਾਲੇ ਵੀ ਸ਼ੱਕੀ ਹੈ, ਦਾ ਮਤਲਬ ਉਹ ਇਨਕੁਆਇਰੀ ਦਾ ਫਿਰ ਕੋਈ ਮੁੱਲ ਨਹੀਂ, ਟਾਲ ਮਟੋਲ ਦੀ ਨੀਤੀ ਆ।
ਦੇਖੋ ਅਸੀਂ ਹਾਂ ਬਿਲਕੁਲ ਇਹ ਸਵਾਲ ਜਿਹੜਾ ਗੱਲ ਲੱਗਦੀ ਹੈ ਕਿ ਜਿਸ ਪੁਲਿਸ ਨੇ ਪਰਚਾ ਦਰਜ ਕੀਤਾ, ਉਹਦਾ ਡੀਐਸਪੀ ਜਿਹੜਾ ਉਹ ਇਨਕੁਆਇਰੀ ਕਰਦਾ, ਐਸਐਸਪੀ ਉਸ ਵੇਲੇ ਦਾ ਨਾਨਕ ਸਿੰਘ ਜੀ ਆ, ਉਹ ਵੀ ਉਹਨਾਂ ਨੂੰ ਯੈਸ ਕਰਦੇ ਨੇ, ਫਿਰ ਪਰਚੇ ਤੋਂ ਬਾਹਰ ਹੋਏ ਨੇ। ਔਰ ਐਮਡੀ ਪਨਸਪ ਨੇ ਦੁਬਾਰਾ ਇਨਕੁਆਇਰੀ ਕਰਾਈ ਹੈ ਹੁਣ ਫਿਰ ਹੁਣ ਵਾਲੇ ਐਸਐਸਪੀ ਤੋਂ, ਇਹਨਾਂ ਨੇ ਵੀ ਕਹਿ ਦਿੱਤਾ ਵਾ ਵੀ ਆਹ ਬੰਦੇ ਪਰਚੇ ਵਿੱਚ ਨੇ ਤੇ ਆਹ ਬੰਦੇ ਚਲਾਨ ਤੋਂ ਬਾਹਰ ਨੇ। ਕੋਰਟ ਦੇ ਵਿੱਚ ਚਲਾਨ ਚੋਂ ਵੀ ਇਹ ਲੋਕ ਬਾਹਰ ਨੇ। ਬਕਾਇਦਾ ਸਾਡੇ ਕੋਲ ਲਿਸਟ ਹੈ ਵੀ ਚਲਾਨ ਦੀ ਸਾਡੇ ਕੋਲ ਫੋਟੋ ਕਾਪੀ ਪਈ ਹੈ ਜਿਹਦੇ ਵਿੱਚ ਇਹ ਬਾਹਰ ਨੇ। ਫਿਰ ਵੀ ਸਰਕਾਰ ਪਤਾ ਨਹੀਂ ਕਿਉਂ ਜਾਣਬੁੱਝ ਕੇ ਜਿਹੜਾ ਆੜ੍ਹਤੀਆਂ ਨਾਲ ਜਿਹੜੇ ਇਨਕੁਆਇਰੀ ਚੋਂ ਨਿਕਲ ਗਏ ਨੇ, ਕਿਸਾਨਾਂ ਤੇ ਮਜ਼ਦੂਰਾਂ ਨਾਲ ਕਿਉਂ ਇਦਾਂ ਦਾ ਵਿਵਹਾਰ ਕਰ ਰਹੀ ਹੈ ਕਿ ਇਹਨਾਂ ਦਾ ਆੜ੍ਹਤੀਆਂ ਦਾ ਕਮਿਸ਼ਨ ਰੋਕਿਆ, ਪੱਲੇਦਾਰਾਂ ਦੀ ਮਿਹਨਤ ਰੋਕੀ ਹੈ, ਕਿਸਾਨਾਂ ਦਾ ਪੈਸਾ ਰੋਕਿਆ। ਇਹ ਲਗਭਗ 62 ਲੱਖ ਰੁਪਈਆ ਜਿਹੜਾ ਕਿਸਾਨਾਂ ਦੀ ਪੇਮੈਂਟ ਹੈ, ਬਾਕੀ ਪੈਸੇ ਜਿਹੜੇ ਆੜ੍ਹਤੀਆਂ ਦਾ ਕਮਿਸ਼ਨ ਤੇ ਲੇਬਰ ਦੇ ਕੁੱਲ ਮਿਲਾ ਕੇ 86 ਲੱਖ ਰੁਪਈਆ ਜਿਹੜਾ ਇਸ ਵੇਲੇ ਪਨਸਪ ਵਿਭਾਗ ਵੱਲ ਜਿਹੜਾ ਦੇਣਦਾਰੀ ਬਣਦੀ ਹੈ, ਜਿਹੜਾ ਨਹੀਂ ਦੇ ਰਿਹਾ ਤਾਂ ਲਗਾਤਾਰ ਸਾਨੂੰ ਲਮਕਾ ਰਿਹਾ। 21-22 ਦਾ ਸੀਜ਼ਨ ਵਾ, ਅੱਜ 24 ਜਿਹੜਾ ਨਾ ਸਾਲ ਉਹ ਚੜ੍ਹ ਚੁੱਕਾ।